ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Navjot Kaur modhe. ਕੱਲ੍ਹ 5 ਫਰਵਰੀ ਦੀ ਗੱਲ ਆ ਕਿ ਸਾਡੇ ਪਿੰਡ ਵਿੱਚ ਜਿਹੜੇ ਰੂੜੀਆਂ ਤੋਂ ਉੱਤੋਂ ਬੋਤਲਾਂ, ਕੱਚ ਵਗੈਰਾ ਇਕੱਠਾ ਕਰਦੇ ਆ, ਉਹ ਸਾਡੇ ਪਿੰਡ ਵਿੱਚ ਆਏ ਸੀ। ਅਤੇ ਸਾਡੇ ਪਿੰਡ ਦੇ ਵਿੱਚ ਇੱਕ ਘਰ ਆ, ਮੈਂ ਉਹ ਵੀ ਤੁਹਾਨੂੰ ਦਿਖਾਊਂਗੀ ਵੀ ਉਹ ਘਰ ਦੇ ਵਿੱਚ ਉਹ ਕੰਧ ਟੱਪ ਕੇ ਐਂਟਰੀ ਕੀਤੀ, ਬੂਹਾ ਤੋੜ ਕੇ ਅੰਦਰ ਵੜੇ ਆ, ਜਿੰਦਰੇ ਵੱਜੇ ਸੀ ਅਤੇ ਅੰਦਰ ਵੜ ਕੇ ਉਹਨਾਂ ਨੇ ਸਾਰੀ ਫੋਲਾ ਫਰਾਲੀ ਮਾਰੀ। ਉਸ ਤੋਂ ਬਾਅਦ ਉਹਨਾਂ ਨੇ ਇਨਵੇਟਰ ਦਾ ਬੈਟਰਾ ਲਾਹਿਆ ਅਤੇ ਬਾਹਰ ਕੱਢਿਆ, ਉਹਦੇ ਵਿੱਚੋਂ ਪਾਣੀ ਕੱਢ ਕੇ ਅਤੇ ਕੰਧ ਦੇ ਉੱਤੇ ਰੱਖ ਕੇ ਅਤੇ ਉਹ ਬਾਹਰ ਟੱਪਣ ਲੱਗੇ ਹੀ ਸੀਗੇ ਵੀ ਉਹਨਾਂ ਦਾ ਜਿਹੜਾ ਦੂਸਰਾ ਵੱਡੇ ਭਾਜੀ ਜਿਹੜੇ ਉਹਨਾਂ ਦੇ, ਉਹ ਪਤੀਲਾ ਲੈਣ ਵਾਸਤੇ ਉਹਨਾਂ ਦੇ ਘਰ ਆਏ। ਜਦੋਂ ਉਹਨਾਂ ਨੇ ਵੇਖਿਆ ਤਾਂ ਉਹ ਜਿਹੜੇ ਸੀ ਬੈਟਰਾ ਛੱਡ ਕੇ ਉੱਥੋਂ ਭੱਜ ਗਏ। ਅਤੇ ਜਦੋਂ ਉਹ ਭੱਜੇ ਆ, ਫਿਰ ਉਹਨਾਂ ਨੇ ਮਗਰ ਭੱਜੇ ਆ, ਕੋਸ਼ਿਸ਼ ਕੀਤੀ ਫੜਨ ਦੀ, ਪਰ ਉਹ ਫੜੇ ਨਹੀਂ ਗਏ। ਅਤੇ ਬਾਅਦ 'ਚ ਦੱਸਣ ਦੇ ਵਿੱਚ ਇਹ ਗੱਲ ਪਤਾ ਲੱਗੀ ਵੀ ਅੱਡੇ ਦੇ ਉੱਤੇ ਉਹਨਾਂ ਨੇ ਇੱਕ ਜਗਾੜੂ ਰੇਹੜੀ ਜਿਹੜੀ ਸੀ ਉਹ ਲਾਈ ਸੀ ਅਤੇ ਉਹਦੇ ਉੱਤੇ ਉਹ ਭੱਜ ਕੇ ਇੱਥੋਂ ਭੱਜਣ 'ਚ ਕਾਮਯਾਬ ਹੋ ਗਏ ਆ। ਅਤੇ ਇਹ ਮੇਰੀ ਜਿਹੜੀ ਉਹ ਭੱਜਣ ਦੀ ਵੀਡੀਓ ਥੋੜ੍ਹੀ ਜਿਹੀ, ਉਹ ਵੀ ਰਿਕਾਰਡਿੰਗ ਜਿਹੜੀ ਮੈਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੀ। ਜੋ ਘਰ ਦਾ ਉਹਨਾਂ ਦੇ ਜੋ ਹਾਲ ਹੈ, ਜੋ ਵੀ ਉਹਨਾਂ ਨੂੰ ਨੁਕਸਾਨ ਹੋਇਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਮੈਂ ਸਾਰਿਆਂ ਨੂੰ ਇਹੀ ਸਲਾਹ ਦਊਂਗੀ ਵੀ ਜਿਹੜੇ ਇਹ ਪਿੰਡ ਦੇ ਵਿੱਚ, ਸਾਰਿਆਂ ਨੂੰ ਇਹੀ ਸਲਾਹ ਦੇਵਾਂਗੀ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਇਸ ਤਰ੍ਹਾਂ ਕੋਈ ਰੂੜੀ ਦੇ ਉੱਪਰ ਕੋਈ ਵੀ ਰੂੜੀਆਂ ਤੋਂ ਸਮਾਨ ਚੁੱਕਣ ਵਾਲੇ ਆਉਂਦੇ ਆ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਨਾ ਵੜਿਆ ਜਾਵੇ। ਖਾਸ ਤੌਰ 'ਤੇ ਅਟਾਰੀ ਹਲਕੇ ਦੇ ਜਿੰਨੇ ਵੀ ਪਿੰਡ ਆ, ਇਹਨਾਂ ਵਿੱਚ ਧਿਆਨ ਰੱਖਿਆ ਜਾਵੇ, ਕਿਉਂਕਿ ਕੋਈ ਬੁੱਢੇ ਬਜ਼ੁਰਗ ਵੀ ਨਹੀਂ ਆ, ਉਹਨਾਂ ਦੀ ਉਮਰ ਵੀ ਕੋਈ 20 ਦੇ ਲਾਗੇ ਛਾਗੇ ਆ। ਦੋ ਤਿੰਨ ਜਾਣੇ ਆਉਂਦੇ ਆ ਅਤੇ ਪਿੰਡ ਦੇ ਵਿੱਚ ਇਸ ਤਰ੍ਹਾਂ ਚੋਰੀ ਕਰਦੇ ਆ ਅਤੇ ਇਹਨਾਂ ਤੋਂ ਸਾਨੂੰ ਸਾਰਿਆਂ ਨੂੰ ਅਲਰਟ ਰਹਿਣ ਦੀ ਜਿਹੜੀ ਆ ਜ਼ਰੂਰਤ ਹੈ। ਅਤੇ ਮੇਰੀ ਵੀਡੀਓ ਨੂੰ ਵੇਖਣ ਵਾਸਤੇ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਮੋਦੇ ਦੇ ਵਿੱਚ ਆ ਜਿਹੜਾ ਨਵਾਂ ਘਰ ਆ, ਜਿਹੜਾ ਕਿ ਆਪਣੇ ਆਪਾਂ ਸੋਚ ਲੈਂਦੇ ਵਿਚਾਰੇ ਗਰੀਬ ਜਿਹੜੇ ਆ ਹੱਥ ਮਾਰਦੇ ਫਿਰਦੇ ਆ ਰੂੜੀਆਂ ਦੇ ਉੱਤੇ, ਉਹਨਾਂ ਦੀ ਆਹ ਚੀਜ਼ ਆ ਵੀ ਆਹ ਵਿਚਾਰੇ ਗਰੀਬ ਸਾਡੇ ਪਿੰਡ ਦੇ ਲੋਕ ਵਿਚਾਰੇ, ਜਿਨ੍ਹਾਂ ਦਾ ਬੱਚਾ ਵੀ ਇੱਕ ਤੁਹਾਨੂੰ ਦਿਖਾਉਂਦੀ ਆ ਹੈਂਡੀਕੈਪ ਆ। ਇਹਦੀ ਕੱਲ੍ਹ ਮੈਡੀਸਿਨ ਲੈਣ ਗਏ ਸੀ ਸ਼ਹਿਰ, ਅਤੇ ਮਗਰੋਂ ਜਿਹੜੇ ਘਾਹ ਘੂਹ ਜਿਹੜਾ ਰੂੜੀਆਂ ਤੋਂ ਕੱਪ ਗਲਾਸੀਆਂ ਚੁਗਣ ਵਾਲੇ ਆਏ ਆ, ਉਹਨਾਂ ਨੇ ਆਹ ਦਰਵਾਜ਼ਾ ਭੰਨ ਕੇ ਨਾਲੋਂ ਦਰਵਾਜ਼ਾ ਜਿਹੜਾ ਬਿਲਕੁਲ ਲਾਹ ਦਿੱਤਾ। ਅਤੇ ਇੱਧਰਲੇ ਬੰਨਿਓ ਆਹ ਜਿਹੜਾ ਇਨਵੇਟਰ ਲੱਗਾ ਵਾ, ਇਹਦਾ ਬੈਟਰਾ ਵੀ ਲਾਹਿਆ ਸੀ, ਪਰ ਇਹਨਾਂ ਨੇ ਹੁਣ ਕਿਉਂਕਿ ਤੁਹਾਨੂੰ ਪਤਾ ਵਾ ਲਾਈਟ ਨਹੀਂ ਆਉਂਦੀ, ਇਸ ਕਰਕੇ ਇਹਨਾਂ ਨੇ ਇਹ ਜਿਹੜਾ ਬੈਟਰਾ ਉਹ ਲਵਾ ਲਿਆ। ਕੱਲ੍ਹ, ਯਾਨੀ ਕਿ ਕੱਲ੍ਹ 5 ਤਰੀਕ ਦੀ ਗੱਲ ਆ, 5 ਫਰਵਰੀ ਦੀ। ਅਤੇ ਬਾਕੀ ਵੀ ਇਹਨਾਂ ਨੇ ਕਹਿੰਦੇ ਕਿ ਕੱਪੜੇ ਕੁੱਪੜੇ ਚੁੱਕੇ ਸੀ, ਗੱਦੇ ਗੁੱਦਿਆਂ ਦਾ ਖਲਾਰਾ ਪਾਇਆ ਸੀ, ਪਰ ਉਹ ਉਹਨਾਂ ਨੇ ਹੁਣ ਸਮੇਟ ਲਿਆ, ਕਿਉਂਕਿ ਮੇਰੇ ਕੋਲ ਕੱਲ੍ਹ ਵੀਡੀਓ ਨਹੀਂ ਬਣੀ। ਅਤੇ ਇਹ ਵੀ ਕੱਲ੍ਹ ਜਿਹੜੇ ਵਿਚਾਰੇ ਕਿਤੇ ਦਵਾਈ ਲੈਣ ਗਏ ਅਤੇ ਇਹਨਾਂ ਨੇ ਸ਼ਾਮੀ ਘਰ ਆਏ ਆ। ਅਤੇ ਬੈਟਰਾ ਵੀ ਉਹਨਾਂ ਦਾ ਜਿਹੜਾ ਬੈਟਰਾ ਸੀ ਉਹ ਚੁੱਕ ਕੇ ਕੰਧ ਥਾਣੀ ਉੱਤੋਂ ਦੀ ਰੱਖ ਕੇ ਅਤੇ ਬਾਹਰ ਟੱਪਣ ਲੱਗੇ ਸੀ। ਅਤੇ ਜਦੋਂ ਬਾਹਰੋਂ ਦੂਜੇ ਘਰ ਵਾਲੇ ਜਿਹੜੇ ਹੈਗੇ ਇਹਨਾਂ ਦੇ ਵੱਡੇ ਭਾਜੀ, ਉਹ ਇਹਨਾਂ ਦੇ ਘਰੋਂ ਪਤੀਲਾ ਲੈਣ ਵਾਸਤੇ ਆਏ ਜਦੋਂ ਉਹ ਵੇਖਿਆ ਤੇ ਉਹ ਭੱਜ ਗਏ, ਬੈਂਟਰਾ ਛੱਡ ਗਏ। ਜਿਹੜਾ ਬੈਂਟਰੇ ਦਾ ਪਾਣੀ ਪੂਣੀ ਸੀ, ਉਹ ਬਾਹਰ ਕੱਢਿਆ ਸੀ। ਬਾਕੀ ਤੁਹਾਨੂੰ ਮੈਂ ਇਹਨਾਂ ਦੇ ਨਾਲ ਗੱਲ ਕਰਵਾਉਂਦੀ ਹਾਂ, ਬਾਕੀ ਤੁਹਾਨੂੰ ਮੈਂ ਸਾਰੀ ਗੱਲ ਜਿਹੜੀ ਆ ਆਪ ਵੀ ਦੱਸਾਂਗੀ। ਹਾਂਜੀ ਦੀਦੀ, ਕੀ ਹੋਇਆ ਸੀ ਕੱਲ੍ਹ? ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹੋਇਆ ਕੱਲ੍ਹ, ਕੀ ਪ੍ਰੋਬਲਮ ਆਈ ਜੀ?
ਕੱਲ੍ਹ ਪ੍ਰੋਬਲਮ ਇਹ ਆਈ ਵੀ ਅਸੀਂ ਘਰ ਨਹੀਂ ਸੀ ਹੈਗੇ ਤੇ ਅਸੀਂ ਗਏ ਸੀ ਬੱਚੇ ਦੀ ਦਵਾਈ ਲੈਣ ਆਪਣੇ।
ਅੱਛਾ।
ਇਹ ਠੀਕ ਨਹੀਂ ਰਹਿੰਦਾ ਵੀ ਹੈਂਡੀਕੈਪ ਹੈਗਾ ਏ। ਅਸੀਂ ਘਰ ਨਹੀਂ ਸੀ ਹੈਗੇ, ਦਰਵਾਜ਼ੇ ਸਾਡੇ ਬੰਦ ਸੀ। ਤੇ ਘਰ ਲਾਗੇ ਸਾਡੇ ਖਾਲੀ ਮਕਾਨ ਸੀ, ਉਹਨਾਂ ਦੇ ਲਾਗੇ ਉਹ ਕੋਈ ਲਿਫਾਫੇ ਚੁੱਕਣ ਵਾਲੇ ਆਏ।
ਅੱਛਾ ਜੀ। ਅੱਛਾ।
ਲਿਫਾਫੇ ਚੁੱਕਦੇ ਚੁੱਕਦੇ ਸਾਡੇ ਇੱਧਰਲੇ ਪਾਸੇ ਆ ਗਏ ਆ ਤੇ ਉਹਨਾਂ ਨੇ ਦੇਖਿਆ ਵੀ ਘਰ ਦਾ ਦਰਵਾਜ਼ਾ ਬੰਦ ਸੀਗਾ, ਬਾਹਰ ਜਿੰਦਰਾ ਲੱਗਾ ਸੀ।
ਅੱਛਾ, ਬਾਹਰੋਂ ਜਿੰਦਰਾ ਵੱਜਾ ਸੀ?
ਹਾਂਜੀ।
ਤੇ ਅੰਦਰ ਵੀ ਜਿੰਦਰਾ ਮਾਰਿਆ ਸੀ?
ਜਿੰਦਰੇ ਅੰਦਰ ਵੀ ਅਸੀਂ ਮਾਰੇ ਸੀਗੇ।
ਅੱਛਾ।
ਜਦੋਂ ਵੇਖਿਆ ਉਹਨਾਂ ਨੇ ਬਾਹਰਲਾ ਦਰਵਾਜ਼ਾ ਸਾਡਾ ਬੰਦ ਆ ਤੇ ਉਹ ਕੰਧ ਟੱਪ ਕੇ ਸਾਡੇ ਆ ਗਏ ਘਰ।
ਅੱਛਾ ਜੀ।
ਘਰ ਆ ਗਏ ਨੇ ਤੇ ਬਾਅਦ ਵਿੱਚ ਉਹਨਾਂ ਨੇ ਦਰਵਾਜ਼ਾ ਸਾਡਾ ਤੋੜ ਦਿੱਤਾ ਅੰਦਰੋਂ।
ਅੱਛਾ।
ਸਾਡਾ ਇਨਵੇਟਰ, ਬੈਟਰਾ, ਜੋ ਸਭ ਕੁਛ ਹੀ ਬਾਹਰ ਪਾਣੀ ਵਿਹੜੇ ਵਿੱਚ ਪਾਇਆ ਗੰਦ ਉਹਨਾਂ ਨੇ ਬਹੁਤ ਜ਼ਿਆਦਾ, ਤੇ ਕੰਧ ਦੇ ਉੱਤੇ ਲੈ ਕੇ ਤੇ ਚੱਲੇ ਸੀਗੇ।
ਅੱਛਾ, ਤੇ
ਜੋ ਅੰਦਰ ਅਲਮਾਰੀ ਦੀਆਂ ਕੱਪੜੇ ਵਗੈਰਾ, ਅਲਮਾਰੀਆਂ ਸਾਡੀਆਂ ਸਭ ਹੀ ਖਾਲੀ ਕੀਤੀਆਂ ਸੀਗੀਆਂ ਉਹਨਾਂ ਨੇ, ਤੇ ਜੋ ਅੰਦਰ ਟੀਵੀ ਬਾਕਸ ਫੋਲੇ, ਬੈੱਡ ਫੋਲੇ ਸਾਡੇ ਉਹਨਾਂ ਨੇ।
ਇਸੇ ਕਮਰੇ 'ਚੋਂ ਕਿ ਹੋਰ ਵੀ ਕਮਰੇ 'ਚੋਂ?
ਦੂਸਰੇ ਕਮਰੇ 'ਚੋਂ ਵੀ, ਦੋ ਕਮਰਿਆਂ ਦੇ ਵਿੱਚ ਉਹਨਾਂ ਨੇ ਸਾਡੇ ਕੀਤੀ ਆ।
ਅੱਛਾ, ਦੋਨਾਂ ਕਮਰਿਆਂ ਦੇ ਵਿੱਚ ਜਿਹੜੀ ਚੋਰੀ ਕਰਨ ਦੀ ਕੋਸ਼ਿਸ਼ ਪੂਰੀ ਕੀਤੀ ਹੈ।
ਦੋਨਾਂ ਕਮਰਿਆਂ ਦੇ ਵਿੱਚ ਚੋਰੀ ਕੀਤੀ। ਹਾਂਜੀ।
ਤੇ ਤੁਸੀਂ ਦਵਾਈ ਲੈਣ ਗਏ ਹੋ?
ਹਾਂਜੀ, ਅਸੀਂ ਦਵਾਈ ਲੈਣ ਗਏ ਸੀ।
ਕੱਲ੍ਹ ਗਏ, 5 ਤਰੀਕ ਦੀ ਗੱਲ, 5 ਫਰਵਰੀ?
ਹਾਂਜੀ, 5 ਫਰਵਰੀ ਦੀ ਗੱਲ ਆ।
ਠੀਕ ਹੈ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਸਾਡਾ ਇਹ ਆ ਵੀ ਅੰਦਰੋਂ ਸਭ ਉਹਨਾਂ ਨੇ ਖਿਲਾਰੇ ਪਾਏ ਸੀਗੇ, ਬੈੱਡ ਵੀ ਫੋਲੇ ਤੇ ਸਾਡੀ ਅਲਮਾਰੀਆਂ ਵੀ ਫੋਲੀਆਂ ਤੇ ਟੀਵੀ ਬਾਕਸ ਵੀ ਫੋਲੇ ਤੇ ਸਭ ਹੀ ਮਤਲਬ ਵੀ ਨੁਕਸਾਨ ਸਾਡਾ, ਦਰਵਾਜ਼ਾ ਤੋੜ ਗਏ ਨੇ, ਸਾਨੂੰ ਉਹ ਨੁਕਸਾਨ ਪੈ ਗਿਆ ਇੱਕ।
ਅੱਛਾ। ਤੇ ਜਿਹੜਾ ਉਹ ਥੈਲਾ ਵਗੈਰਾ ਸੀ, ਉਹ ਫੜ ਕੇ ਚੁੱਕ ਕੇ ਲੈ ਗਏ ਆ ਜਾਂ ਆਪਣਾ ਜਿਹੜਾ ਕੋਈ ਪ੍ਰੂਫ ਛੱਡਿਆ ਕਿ ਜਾਂ?
ਹਾਂਜੀ, ਨਹੀਂ, ਉਹਨਾਂ ਨੇ ਪ੍ਰੂਫ ਛੱਡਿਆ ਵਾ ਸਾਡੇ ਵਾਸਤੇ।
ਚਲੋ।
ਛੱਡਿਆ ਇਹ ਬੋਰਾ ਉਹਨਾਂ ਨੇ ਉੱਥੇ ਸੁੱਟ ਦਿੱਤਾ ਸੀ, ਉਹਦੇ ਵਿੱਚ ਜੋ ਉਹ ਉੱਥੇ ਹੀ ਪਿਆ ਵਾ ਤੇ ਬਾਕੀ ਇਹ ਵੀ ਉਹ ਹੱਥ ਆਏ ਆਏ ਫੇਰ ਭੱਜ ਗਏ ਸੀਗੇ।
ਉਹ ਨਹੀਂ ਲੈ ਕੇ ਗਏ, ਉਹ ਛੱਡ ਗਏ ਆ। ਇਸ ਤਰ੍ਹਾਂ ਗਲੀ ਦੇ ਵਿੱਚ ਆ ਘਰ ਪੈਂਦਾ, ਜਿਨ੍ਹਾਂ ਦੇ ਘਰ ਕੱਲ੍ਹ ਜਿਹੜੇ ਕਿ ਆਪਾਂ ਰੂੜੀਆਂ ਦੇ ਉੱਤੋਂ ਘਾਹ ਘੂਹ ਆਹ ਜਿਹੜੇ ਕੱਪ ਗਲਾਸੀਆਂ ਚੁੱਕਦੇ ਆ, ਆਪਾਂ ਆਖ ਦਿੰਦੇ ਗਰੀਬ ਵਿਚਾਰੇ ਚੁੱਕਦੇ ਆ। ਇਹ ਕੰਧ ਥਾਣੀ ਜਿਹੜੇ ਆ ਭੱਜਣ ਲੱਗੇ ਸੀ ਤੇ ਆਹ ਜਿਹੜਾ ਥੈਲਾ ਵਾ ਉਹ ਇੱਥੇ ਛੱਡ ਗਏ ਆ।